ਏਕ ਓੰਕਾਰ ਸਤਿਨਾਮ ਕਰਤਾ।
ਖਾਲਸੇ ਦਾ ਆਗਾਜ਼ ਤੇ ਦਸ਼ਮੇਸ਼ ਪਿਤਾ ਦੁਆਰਾ ਦਿੱਤਾ ਸਿਰ ਦਾ ਤਾਜ ਹੈ ਵਿਸਾਖੀ। ਸਾਂਝ ਦਾ ਪ੍ਰਤੀਕ ਤੇ ਜ਼ੁਲਮ ਖਿਲਾਫ ਆਵਾਜ਼ ਹੈ ਵਿਸਾਖੀ। ਕਣਕਾਂ ਪੱਕਣ ਤੇ ਕਿਸਾਨ ਝੂਮ ਰਹੇ ਹੁੰਦੇ ਨੇ। ਨਵੀਂ ਰੁੱਤ ਤੇ ਨਵਾਂ ਸਾਲ ਦਸਤਕ ਦੇ ਰਿਹਾ ਹੁੰਦਾ ਹੈ। ਮਿੱਟੀ ਦੀ ਖੁਸ਼ਬੂ ਤੇ ਲਹਿਰਾਉਂਦੀਆਂ ਫਸਲਾਂ ਦਾ ਸਾਜ਼ ਹੈ ਵਿਸਾਖੀ। ਕਿਸਾਨਾਂ ਦੀ ਖੁਸ਼ੀ ਤੇ ਚੜ੍ਹਦੇ ਵਿਸਾਖ ਦਾ ਦਾਜ ਹੈ ਵਿਸਾਖੀ। ਵਿਸਾਖ ਦਾ ਨਵਾਂ ਸਾਲ ਪੰਜਾਬੀਆਂ ਦੀ ਰੂਹ ਵਿੱਚ ਨਵੀਂ ਖੁਸ਼ੀ ਤੇ ਉਭਾਰ ਭਰ ਦਿੰਦਾ ਹੈ। ਭੰਗੜੇ, ਗਿੱਧੇ ਤੇ ਮੇਲਿਆਂ ਦੀ ਨੁਹਾਰ ਵਿਸਾਖੀ ਵੇਲੇ ਦੇਖਣ ਵਾਲੀ ਹੁੰਦੀ ਹੈ। ਕੁਦਰਤ ਦੇ ਇਸ ਬਦਲਦੇ ਰੰਗ ਵਿੱਚ 1699 ਵਾਲੀ ਵਿਸਾਖੀ ਕੌਣ ਭੁੱਲ ਸਕਦਾ ਹੈ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਦੀ ਸਾਜਨਾ ਕਰਕੇ ਮੁਰਦਾ ਰੂਹਾਂ ਵਿੱਚ ਵੀ ਜਾਨ ਭਰ ਦਿੱਤੀ ਸੀ। ਵਿਸਾਖੀ ਜੋ ਕਿਸਾਨਾਂ ਦੇ ਜੀਵਨ ਵਿੱਚ ਖੁਸ਼ੀ ਦੀ ਲਹਿਰ ਭਰਦੀ ਹੈ। ਵਿਸਾਖੀ ਪੰਜਾਬੀਆਂ ਦੇ ਜੀਵਨ ਵਿੱਚ ਇੱਕ ਸੁਨਹਿਰਾ ਰੰਗ। ਵਿਸਾਖੀ ਧਰਮ ਤੇ ਕਰਮ ਦਾ ਸੁਮੇਲ। ਆਓ ਇਸ ਵਿਸਾਖੀ ਕਿਸਾਨਾਂ ਦੀ ਮਿਹਨਤ ਤੇ ਉਹਨਾਂ ਦੀ ਉਗਾਈ ਫਸਲ ਦੀ ਖੁਸ਼ੀ ਮਨਾਈਏ, ਆਪਣੀ ਵਿਰਾਸਤ ਅਤੇ ਰਵਾਇਤਾਂ ਨੂੰ ਸਿਰ ਨਿਵਾਈਏ। Chandigarh University ਵੱਲੋਂ ਤੁਹਾਨੂੰ ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।